ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੇਰਾ ਨਾਮ ਪਾਸਟਰ ਸਾਹਿਲ ਜੋਸਫ ਹੈ ਔਰ ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ। ਔਰ ਇਹ ਵੀਡੀਓ ਬਣਾਉਣ ਦਾ ਮੇਰਾ ਇੱਕ ਲਕਸ਼ ਹੈ ਕਿ ਤੁਸੀਂ ਦੇਖ ਰਹੇ ਆ ਸਾਰੇ ਸਾਡੇ ਪ੍ਰਭੂ ਦੇ ਦਾਸ ਜਿਹੜੇ ਅਪੋਸਟਲ ਅੰਕੁਰ ਨਰੂਲਾ ਜੀ ਨੇ, ਜਿਨ੍ਹਾਂ ਨੇ ਪੰਜਾਬ ਦੇ ਉੱਤੇ ਬੜੀ ਬੇਦਾਰੀ ਦਾ ਪ੍ਰਚਾਰ ਕੀਤਾ ਹੈ ਔਰ ਕਿੰਨੇ ਯੂਥ ਨੇ ਉਹਨਾਂ ਦੁਆਰਾ ਜੀਵਨ ਬਦਲਿਆ ਹੈ, ਕਿੰਨੇ ਨਸ਼ਿਆਂ ਚੋਂ ਲੋਕ ਛੁਡਾਏ ਗਏ ਨੇ, ਕਿੰਨੇ ਲੋਕਾਂ ਦੀ ਜ਼ਿੰਦਗੀ ਉਹਨਾਂ ਦੀ ਪ੍ਰਾਰਥਨਾਵਾਂ ਦੇ ਦੁਆਰਾ ਸਵਾਰੀ ਗਈ ਹੈ। ਔਰ ਮੈਂ ਸ- ਮੈਂ ਖੁਦ ਵੀ ਇੱਕ ਦਾਸ ਹਾਂ ਔਰ ਮੈਂ ਅੱਛੇ ਤਰੀਕੇ ਨਾਲ ਜਾਣਦਾ ਇਸ ਚੀਜ਼ ਨੂੰ ਕਿ ਪਰਮੇਸ਼ਵਰ ਇਸ ਧਰਤੀ ਤੇ ਕਿਸੇ ਧਰਮ ਨੂੰ ਲੜਾਉਣ ਦੇ ਲਈ ਨਹੀਂ ਆਇਆ। ਪਰਮੇਸ਼ਵਰ ਇਸ ਧਰਤੀ ਦੇ ਉੱਤੇ ਕੋਈ ਯੁੱਧ ਕਰਵਾਉਣ ਦੇ ਲਈ ਨਹੀਂ ਆਇਆ। ਔਰ ਅੱਜ ਇੱਕ ਤੁਸੀਂ ਸ਼ਬਦ ਸੁਣ ਰਹੇ ਆ, ਜਿਸ ਸ਼ਬਦ ਨੂੰ ਬੜਾ ਬਵਾਲ ਬਣਾ ਦਿੱਤਾ ਗਿਆ ਹੈ, ਬੜਾ ਉਹਨਾਂ ਨੇ ਫੈਲਾ ਦਿੱਤਾ ਹੈ ਸ਼ਬਦ ਨੂੰ, ਕਰੂਸੜ ਨਾਮ ਦੇ ਕੇ, ਕਰੂਸੜ ਦੇ ਸ਼ਬਦ ਨੂੰ ਟਰਾਂਸਲੇਟ ਕਰਕੇ ਉਹਨਾਂ ਨੇ ਬੋਲ ਦਿੱਤਾ ਹੈ ਕਿ ਇੱਕ ਧਾਰਮਿਕ ਇਹ ਇੱਕ ਆਪਣਾ ਯੁੱਧ ਕਰਨ ਦੇ ਲਈ ਆਉਂਦੇ ਨੇ। ਔਰ ਪਿਛਲੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਜਦੋਂ ਆਏ ਨੇ ਔਰ ਬਹੁਤ ਸਾਰੇ ਐਸੇ ਸ਼ਰਾਰਤੀ ਅਨਸਰਾਂ ਨੇ, ਤੁਸੀਂ ਜਾਣਦੇ ਆ ਕਿ ਕਿੰਨਾ ਗਲਤ ਬੋਲਿਆ ਹੈ, ਕਿੰਨਾ ਖਿਲਾਫ ਬੋਲਿਆ ਹੈ। ਔਰ ਤੁਹਾਨੂੰ ਪਤਾ ਹੈ ਬਾਈਬਲ ਕਹਿੰਦੀ ਹੈ ਕਿ ਸਾਡਾ ਜਿਹੜਾ ਯੁੱਧ ਆ ਉਹ ਖੂਨ ਮਾਸ ਦੇ ਨਾਲ ਨਹੀਂ ਹੈ, ਸਾਡਾ ਯੁੱਧ ਅੰਧਕਾਰ ਦੀ ਸ਼ਕਤੀਆਂ ਦੇ ਨਾਲ ਹੈ। ਸਾਡਾ ਯੁੱਧ ਤੇ ਉਹਨਾਂ ਚੀਜ਼ਾਂ ਦੇ ਨਾਲ ਹੈ ਜਿਹੜੀਆਂ ਸ਼ੈਤਾਨ ਦੇ ਦੁਆਰਾ ਲੋਕਾਂ ਦੇ ਘਰਾਂ ਨੂੰ ਨਾਸ਼ ਕਰ ਰਹੀ ਨੇ। ਅੱਜ ਕਿੰਨੇ ਨਸ਼ੇ ਦੇ ਕਾਰਨ ਲੋਕਾਂ ਦੇ ਘਰਾਂ ਦੇ ਦੀਵੇ ਬੁੱਝੇ ਹੋਏ ਨੇ। ਅੱਜ ਕਿੰਨੇ ਲੜਾਈ ਝਗੜਿਆਂ ਦੇ ਕਾਰਨ, ਡਿਵੋਰਸ ਦੇ ਕਾਰਨ, ਦੁਸ਼ਟ ਆਤਮਾਵਾਂ ਦੇ ਕਾਰਨ ਕਿੰਨਾ ਜ਼ਿਆਦਾ ਸ਼ੈਤਾਨ ਨੇ ਦੁਨੀਆ ਤੇ ਕਬਜ਼ਾ ਕੀਤਾ ਹੋਇਆ ਹੈ। ਔਰ ਉਸੇ ਤਰ੍ਹਾਂ ਸਾਡੇ ਹੀ ਭਾਈਚਾਰੇ ਦੇ ਵਿੱਚੋਂ ਕੁਝ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਉਸ ਪ੍ਰਚਾਰ ਨੂੰ ਗਲਤ ਤਰੀਕੇ ਨਾਲ ਫੈਲਾ ਰਹੇ ਨੇ। ਤੇ ਮੈਂ ਅਪੀਲ ਕਰਨਾ ਚਾਹਾਂਗਾ ਆਪਣੀ ਸਰਕਾਰ ਨੂੰ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਕਿਸ ਤਰ੍ਹਾਂ ਵਚਨ ਜਿਹੜਾ ਪਰਮੇਸ਼ਵਰ ਦਾ ਤੇਜ਼ੀ ਨਾਲ ਫੈਲ ਰਿਹਾ ਹੈ। ਉਸੇ ਤਰ੍ਹਾਂ ਸਾਡੇ ਵਿੱਚੋਂ ਕੁਝ ਸਾਡੀ ਇੱਕ ਭੈਣ ਆ ਜਿਹਦਾ ਨਾਮ ਨਵਨੀਤ ਕੌਰ ਆ ਔਰ ਦੂਸਰੇ ਬਾਬਾ ਗੁਰਪ੍ਰੀਤ ਸਿੰਘ ਨੇ, ਜਿਹੜੇ ਇਸ ਵਚ ਇਸ ਸ਼ਬਦ ਦਾ ਬੜਾ ਗਲਤ ਉਪਯੋਗ ਕਰ ਰਹੇ ਨੇ। ਕਹਿ ਰਹੇ ਨੇ ਕਿ ਜਿਹੜਾ ਕਰੂਸੜ ਸ਼ਬਦ ਆ ਇਹ ਇੱਕ ਲੜਾਈ ਨੂੰ ਦਰਸਾਉਂਦਾ ਹੈ, ਇੱਕ ਯੁੱਧ ਨੂੰ ਦਰਸਾਉਂਦਾ ਹੈ। ਤੁਸੀਂ ਸਾਰੇ ਜਾਣਦੇ ਆ ਕਿ ਮਸੀਹ ਕੌਮ ਕਦੀ ਹਥਿਆਰਾਂ ਨੂੰ ਨਹੀਂ ਚੱਕਦੀ, ਮਸੀਹ ਕੌਮ ਕਦੀ ਵੀ ਆਪਣੇ ਸ਼ਸਤਰਾਂ ਦੇ ਨਾਲ ਨਹੀਂ ਉਤਰਦੀ। ਮਸੀਹ ਕੌਮ ਕੇਵਲ ਵਚਨ ਨੂੰ ਲੈ ਕੇ ਉਤਰਦੀ ਹੈ, ਮਸੀਹ ਕੌਮ ਕੇਵਲ ਕਲਾਮ ਨੂੰ ਲੈ ਕੇ ਉਤਰਦੀ ਹੈ। ਔਰ ਤੁਸੀਂ ਸਾਰੇ ਇਸ ਚੀਜ਼ ਨੂੰ ਅੱਛੇ ਤਰੀਕੇ ਨਾਲ ਜਾਣਦੇ ਹੋ ਕਿ ਜਦੋਂ ਜਦੋਂ ਮਸੀਹੀਆਂ ਤੇ ਸਤਾਵ ਆਇਆ, ਪਰਮੇਸ਼ਵਰ ਨੇ ਉਹਨਾਂ ਨੂੰ ਬੜੀ ਜਿੱਤ ਦਿੱਤੀ ਹੈ। ਤੇ ਮੈਂ ਇਸ ਭੈਣ ਨੂੰ ਤੇ ਆਪਣੇ ਆਪਣੇ ਭਰਾ ਬਾਬਾ ਗੁਰਪ੍ਰੀਤ ਸਿੰਘ ਜੀ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਬਾਈ ਜ- ਭਾਈ ਸਾਹਿਬ, ਤੁਸੀਂ ਥੋੜਾ ਆਪਣੇ ਵੱਲ ਧਿਆਨ ਦਿਓ, ਤੁਸੀਂ ਵੀ ਵਚਨ ਨੂੰ ਫੈਲਾਓ, ਤੁਹਾਨੂੰ ਕੋਈ ਮਨਾਹੀ ਨਹੀਂ ਆ। ਤੁਸੀਂ ਪ੍ਰਚਾਰ ਕਰੋ, ਜ਼ਿਆਦਾ ਤੋਂ ਜ਼ਿਆਦਾ ਕਰੋ, ਤੁਸੀਂ ਮਿਹਨਤ ਕਰੋ, ਪ੍ਰਾਰਥਨਾਵਾਂ ਕਰੋ ਔਰ ਪਰਮੇਸ਼ਵਰ ਤੁਹਾਨੂੰ ਵੀ ਵਧਾਏਗਾ। ਔਰ ਇੱਕ ਚੀਜ਼ ਯਾਦ ਰੱਖੋ, ਇੱਕ ਬਾਈਬਲ ਇਹ ਚੀਜ਼ ਬਿਆਨ ਕਰਦੀ ਆ ਕਿ ਤੁਸੀਂ ਕਿਸੇ ਦੀ ਅੱਖ 'ਚ ਤਿਣਕਾ ਦੇਖਦੇ ਹੋ, ਲੇਕਿਨ ਜਿਹੜਾ ਤੁਹਾਡੀ ਅੱਖ 'ਚ ਏਡਾ ਵੱਡਾ ਲੱਠਾ ਆ, ਤੁਹਾਨੂੰ ਉਹ ਨਹੀਂ ਦਿਖਦਾ। ਔਰ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਹਾਂ ਕਿ ਸਾਡੀ ਜਿੰਨੀ ਮਸੀਹੀ ਕੌਮ ਆ, ਇੱਕ ਹੋ ਜਾਓ ਪ੍ਰਭੂ ਯੀਸ਼ੂ ਮਸੀਹ ਦੇ ਨਾਂ ਦੇ ਵਿੱਚ ਔਰ ਜੰਮ ਕੇ ਸਪੋਰਟ ਕਰੋ ਪਰਮੇਸ਼ਵਰ ਦੇ ਦਾਸ ਨੂੰ, ਤਾਂ ਕਿ ਹਰ ਇੱਕ ਉਹ ਵਿਰੋਧੀ ਦੀ ਤਾਕਤ ਜਿਹੜੀ ਦਬਾਣਾ ਚਾਹ ਰਹੀ ਹੈ ਪੰਜਾਬ ਦੇ ਵਿੱਚ, ਉਹ ਸ਼ਰਮਿੰਦੀ ਕੀਤੀ ਜਾਵੇ ਯੀਸ਼ੂ ਦੇ ਨਾਂ ਦੇ ਵਿੱਚ ਔਰ ਪਰਮੇਸ਼ਵਰ ਆਪਣੀ ਪ੍ਰਜਾ ਨੂੰ ਵੱਡੀ ਸਫਲਤਾ ਦੇਵੇ। ਇੱਕ ਇਹ ਜਿਹੜੀ ਲੋਕ ਕਹਿੰਦੇ ਨੇ ਕਿ ਇਹ ਧਰਮ ਜਿਹੜਾ ਬਾਹਰ ਦਾ ਹੈ, ਔਰ ਮੈਂ ਕਹਿੰਦਾ ਕਿ ਮੈਂ ਇੱਕ ਬੌਰਨ ਕ੍ਰਿਸਚਨ ਆ, ਮੈਂ ਬਚਪਨ ਤੋਂ ਪਰਮੇਸ਼ਵਰ ਦੇ ਵਿੱਚ ਆ ਔਰ ਮੈਂ ਸੱਚਮੁੱਚ ਦੇਖਿਆ ਹੈ ਕਿ ਜੋ ਬੌਰਨ ਕ੍ਰਿਸਚਨ ਨਹੀਂ ਕਰ ਪਾਇਆ, ਉਹ ਅਨਿਆ ਜਾਤੀ ਲੋਕਾਂ ਨੇ ਆ ਕੇ ਪ੍ਰਭੂ ਦੇ ਵਿੱਚ ਕੀਤਾ ਹੈ। ਔਰ ਸੱਚਮੁੱਚ ਇਹ ਕੋਈ ਧਰਮ ਬਾਹਰ ਦਾ ਨਹੀਂ ਹੈ। ਮੈਂ ਖੁਦ ਪੰਜਾਬ ਦਾ ਹਾਂ, ਮੈਂ ਕੋਈ ਬਾਹਰ ਤੋਂ ਨਹੀਂ ਆਇਆ। ਮੈਂ ਤੁਹਾਨੂੰ ਦੱਸ ਰਿਹਾ ਕਿ ਪਰਮੇਸ਼ਵਰ ਨੇ ਜਗਤ ਨਾਲ ਪ੍ਰੇਮ ਕੀਤਾ ਹੈ ਔਰ ਉਹਨੇ ਸਾਰੇ ਨਸ਼ੇੜੀਆਂ ਨੂੰ, ਸਾਰੇ ਨਿਰਬੁੱਧੀਆਂ ਨੂੰ, ਸਾਰੇ ਖੱਡੇ 'ਚ ਪੜੇ ਹੋਇਆਂ ਨੂੰ, ਜ਼ਮੀਨ ਤੇ ਡਿੱਗੇ ਹੋਇਆਂ ਨੂੰ, ਖਾਕ 'ਚ ਰੁਲੇ ਹੋਇਆਂ ਨੂੰ ਚੱਕਿਆ ਯੀਸ਼ੂ ਮਸੀਹ ਨੇ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਔਰ ਆਪਣੀ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਹੋ ਜਿਹੇ ਸਰ ਇਹੋ ਜਿਹੇ ਸ਼ਰਾਰਤੀ ਅਨਸਰਾਂ ਤੇ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ ਔਰ ਇਹਨਾਂ ਨੂੰ ਜਵਾਬ ਦਿੱਤਾ ਜਾਵੇ ਜੋ ਹਰ ਇੱਕ ਧਰਮ ਦੇ ਵਿੱਚ ਗੜਬੜੀ ਪੈਦਾ ਕਰ ਰਹੇ ਆ। ਇਹ ਪੰਜਾਬ ਦੀ ਧਰਤੀ ਆ, ਤੁਸੀਂ ਸਾਰੇ ਜਾਣਦੇ ਆ, ਔਰ ਤੇ ਹਰ ਇੱਕ ਧਰਮ ਨੂੰ ਆਪਣਾ ਪ੍ਰਚਾਰ ਕਰਨ ਦਾ ਪੂਰਾ ਅਧਿਕਾਰ ਹੈ ਔਰ ਹਰ ਇੱਕ ਧਰਮ ਆਪਣੀ ਪ੍ਰਚਾਰ ਨੂੰ ਕਰ ਸਕਦਾ ਹੈ, ਇਹ ਸੰਵਿਧਾਨ ਕਹਿੰਦਾ ਹੈ। ਔਰ ਤੁਹਾਨੂੰ ਪਤਾ ਕਿ ਜੇ ਹਰ ਇੱਕ ਧਰਮ ਪ੍ਰਚਾਰ ਕਰ ਸਕਦਾ ਹੈ ਤੇ ਕੋਈ ਧਰਮ ਕਿਸੇ ਦੇ ਖਿਲਾਫ ਖੜਾ ਨਹੀਂ ਹੋ ਸਕਦਾ। ਔਰ ਇਸ ਕਰਕੇ ਮੈਂ ਇਹ ਅਪੀਲ ਕਰਦਾ ਕਿ ਆਪਾਂ ਸਾਰੇ ਇੱਕ ਹੋਈਏ ਔਰ ਜਵਾਬ ਦਈਏ ਇਸ ਚੀਜ਼ ਦਾ। ਤੁਸੀਂ ਸਾਰੇ ਜਾਣਦੇ ਹੋ, ਇਸ ਪੰਜਾਬ ਦੀ ਧਰਤੀ ਤੇ ਹਰ ਇੱਕ ਕੌਮ ਰਹਿੰਦੀ ਹੈ, ਹਰ ਇੱਕ ਜਾਤ ਦਾ ਬੰਦਾ ਰਹਿੰਦਾ ਹੈ, ਸਿੱਖ ਰਹਿੰਦਾ ਹੈ, ਮੁਸਲਿਮ ਰਹਿੰਦਾ ਹੈ, ਸਿੱਖ ਰਹਿੰਦਾ ਹੈ, ਈਸਾਈ ਰਹਿੰਦਾ ਹੈ, ਹਰ ਬੰਦਾ ਇਸ ਪੰਜਾਬ ਦੀ ਧਰਤੀ ਤੇ ਰਹਿੰਦਾ ਹੈ। ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਸਾਰੇ ਆਪ ਇੱਕ ਹੋ ਕੇ ਪਰਮੇਸ਼ਵਰ ਅੱਗੇ ਪ੍ਰਾਰਥਨਾ ਵੀ ਕਰਨੀ ਹੈ ਔਰ ਆਪਾਂ ਸਾਰਿਆਂ ਨੇ ਪ੍ਰਭੂ ਦੇ ਦਾਸ ਅਪੋਸਟਲ ਅੰਕੁਰ ਨਰੂਲਾ ਜੀ ਦੇ ਲਈ ਆਪਾਂ ਫੇਵਰ 'ਚ ਖੜੇ ਹੋਣਾ ਹੈ, ਕਿਉਂਕਿ ਤੁਸੀਂ ਸਾਰੇ ਜਾਣਦੇ ਹੈ ਕਿ ਪਰਮੇਸ਼ਵਰ ਨੇ ਆਪਣੇ ਵਚਨ ਨੂੰ ਕਿੰਨਾ ਫੈਲਾਇਆ ਹੈ ਉਹਨਾਂ ਦੇ ਦੁਆਰਾ, ਕਿੰਨਾ ਪਰਮੇਸ਼ਵਰ ਨੇ ਵਧਾਇਆ ਹੈ ਉਹਨਾਂ ਦੇ ਦੁਆਰਾ। ਮੇਰਾ ਖੁਦ ਬੜਾ ਜੀਵਨ ਬਦਲਿਆ ਹੈ ਉਹਨਾਂ ਦੇ ਪ੍ਰਚਾਰ ਦੇ ਦੁਆਰਾ। ਔਰ ਅਗਰ ਮੈਂ ਅੱਜ ਸੇਵਕਾਈ ਕਰ ਰਿਹਾ ਹਾਂ ਤੇ ਕਿਤੇ ਨਾ ਕਿਤੇ ਉਹਨਾਂ ਦੇ ਬੋਏ ਹੋਏ ਵਚਨ ਨੇ ਜਿਨ੍ਹਾਂ ਦੇ ਦੁਆਰਾ ਅਸੀਂ ਖੜੇ ਹਾਂ। ਅਸੀਂ ਕਿਸੇ ਦਾ ਧਰਮ ਨਹੀਂ, ਕਿਸੇ ਦੀ ਜਾਤ ਨਹੀਂ, ਕਿਸੇ ਦੀ ਕੌਮ ਨੂੰ ਨਹੀਂ, ਅਸੀਂ ਆਪਣੇ ਜੀਵਿਤ ਪਰਮੇਸ਼ਵਰ ਦਾ ਵਚਨ ਫੈਲਾਉਣ ਦੇ ਲਈ ਆਏ ਹਾਂ। ਔਰ ਅਸੀਂ ਇਸ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਖੁਦ ਪੰਜਾਬ ਦੇ ਹਾਂ, ਅਸੀਂ ਕਿਤੋਂ ਬਾਹਰ ਤੋਂ ਨਹੀਂ ਆਏ, ਸਾਨੂੰ ਕਿਤੋਂ ਬਾਹਰੋਂ ਨਹੀਂ ਭੇਜਿਆ ਗਿਆ ਕਿ ਪੈਸਾ ਦੇ ਕੇ ਕਿ ਤੁਸੀਂ ਆਓ ਤੇ ਪ੍ਰਚਾਰ ਕਰੋ। ਔਰ ਮੈਂ ਦੱਸਣਾ ਚਾਹੁੰਦਾ, ਕੋਈ ਸਾਨੂੰ ਕੋਈ ਸਪੋਰਟ ਨਹੀਂ ਆ, ਅਸੀਂ ਪਰਮੇਸ਼ਵਰ ਦੇ ਗਵਾਹ ਆ, ਅਸੀਂ ਪਰਮੇਸ਼ਵਰ ਨੂੰ ਜਾਨ ਦੇਣੀ ਹੈ, ਅਸੀਂ ਪਰਮੇਸ਼ਵਰ ਕੋਲੋਂ ਜੀਵਨ ਪਾਇਆ ਹੈ ਤੇ ਅਸੀਂ ਕਦੀ ਨਹੀਂ ਬੋਲ ਸਕਦੇ ਕਿ ਪਰਮੇਸ਼ਵਰ ਪਰਮੇਸ਼ਵਰ ਨੇ ਸਾਨੂੰ ਖਰੀਦਿਆ ਹੈ, ਉਹਨੇ ਆਪਣੇ ਲਹੂ ਦੇ ਨਾਲ ਖਰੀਦਿਆ ਹੈ ਸਾਨੂੰ। ਔਰ ਇਸ ਕਰਕੇ ਅਗਰ ਬਾਈਬਲ ਦੇ ਵਿੱਚ ਅੱਜ ਤੱਕ ਕੋਈ ਬੰਦਾ ਕ੍ਰਿਸਚੀਅਨਿਟੀ ਨੂੰ ਦਬਾ ਨਹੀਂ ਸਕਿਆ, ਚਾਹੇ ਰਾਜਾ ਸੀਗਾ ਤੇ ਚਾਹੇ ਸਰਕਾਰਾਂ ਸੀਗੀਆਂ। ਔਰ ਬਾਈਬਲ ਕਹਿੰਦੀ ਹੈ ਕਿ ਪਰਮੇਸ਼ਵਰ ਜਿੱਤ ਦਿੰਦਾ ਆਇਆ ਆਪਣੇ ਲੋਕਾਂ ਨੂੰ। ਔਰ ਮੇਰਾ ਵਿਸ਼ਵਾਸ ਹੈ ਕਿ ਸਾਡੀਆਂ ਸਰਕਾਰਾਂ, ਜੋ ਸਾਡੇ ਪੰਜਾਬ ਦੀਆਂ ਸਰਕਾਰਾਂ ਨੇ, ਸਾਡੇ ਵੱਡੇ ਵੱਡੇ ਲੋਕ ਨੇ, ਅਫਸਰ ਨੇ ਜਿਹੜੇ, ਔਰ ਇਹਨਾਂ ਲੋਕਾਂ ਨੂੰ ਜਲਦੀ ਤੋਂ ਜਲਦੀ ਨੱਥ ਪਾਉਣਗੇ ਔਰ ਇਹਨਾਂ ਨੂੰ ਇਹਨਾਂ ਦੇ ਕਬਜ਼ਾ ਕਰਨਗੇ ਔਰ ਇਹਨਾਂ ਨੂੰ ਜਲਦੀ ਤੋਂ ਜਲਦੀ ਇਹ ਸ਼ਰਾਰਤੀ ਆਸ- ਅਨਸਰਾਂ ਨੂੰ ਇਸ ਜਗ੍ਹਾ ਤੋਂ ਹਟਾਇਆ ਜਾਏਗਾ, ਤਾਂ ਕਿ ਇਹ ਲੋਕ ਜਿਹੜੇ ਆਪਣੇ ਗਲਤ ਵਚਨਾਂ ਨੂੰ ਫੈਲਾ ਰਹੇ ਨੇ, ਕਰੂਸੜ ਸ਼ਬਦ ਦਾ ਉਪਯੋਗ ਕਰ ਰਹੇ ਨੇ। ਤੁਸੀਂ ਸਾਰੇ ਜਾਣਦੇ ਹੋ ਇੱਕ ਆਤਮਿਕ ਯੁੱਧ ਹੈ ਔਰ ਅਸੀਂ ਆਤਮਿਕ ਯੁੱਧ ਕਿੱਦਾਂ ਲੜਨਾ ਹੈ। ਔਰ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਤੁਸੀਂ ਸਾਡੀ ਇਸ ਅਪੀਲ ਨੂੰ ਜ਼ਰੂਰ ਗ੍ਰਹਿਣ ਕਰੋਗੇ ਔਰ ਅਸੀਂ ਇਸ ਅਪੀਲ ਨੂੰ ਤੁਹਾਡੇ ਅੱਗੇ ਰੱਖਦੇ ਹਾਂ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਲੈਸ ਕਰੇ।